ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਆਏ ਦਿਨ ਸੂਬੇ ਭਰ ਦੇ ਵਿੱਚ ਵਾਰਦਾਤਾਂ ਇਸ ਕਦਰ ਵੱਧ ਚੁੱਕੀਆਂ ਨੇ ਕਿ ਲੋਕਾਂ ਦਾ ਤਾਂ ਹੁਣ ਘਰੋਂ ਬਾਹਰ ਨਿਕਲਣਾ ਵੀ ਔਖਾ ਹੋ ਚੁੱਕਿਆ ਹੈ। ਤੇ ਅਜਿਹੀ ਇੱਕ ਵਾਰਦਾਤ ਸਾਹਮਣੇ ਆਈ ਹੈ ਬਠਿੰਡਾ ਤੋਂ, ਜਿੱਥੇ ਇੱਕ ਵਿਅਕਤੀ ਜਿਸ ਦਾ ਇਹ ਕਹਿਣਾ ਹੈ ਕਿ ਉਸਦੇ ਪਿਤਾ ਜੋ ਕਿ ਰਾਤ 8:30 ਤੋਂ 9 ਵਜੇ ਦੇ ਕਰੀਬ ਰੋਜ਼ਾਨਾ ਦੀ ਤਰ੍ਹਾਂ ਗਾਵਾਂ ਨੂੰ ਗੁੜ ਪਾਉਣ ਦੇ ਲਈ ਘਰੋਂ ਨਿਕਲੇ, ਤਾਂ ਉੱਥੇ ਹੀ ਇਸ ਜਗ੍ਹਾ ਤੇ ਜਦ ਪਹੁੰਚੇ ਨੇ ਤਾਂ ਕੁਝ ਲੋਕਾਂ ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਦੋ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਤੇਜ਼ਧਾਰ ਹਥਿਆਰ ਦੇ ਨਾਲ ਉਹਨਾਂ ਤੇ ਵਾਰ ਕੀਤਾ ਹੈ ਤੇ ਉਹ ਕਾਫੀ ਜ਼ਿਆਦਾ ਜ਼ਖਮੀ ਹੋ ਗਏ ਨੇ। ਇਸ ਬਾਬਤ ਉਕਤ ਨੌਜਵਾਨ ਦਾ ਇਹ ਕਹਿਣਾ ਹੈ ਕਿ ਆਏ ਦਿਨ ਵਾਰਦਾਤਾਂ ਇਸ ਕਦਰ ਵੱਧ ਚੁੱਕੀਆਂ ਨੇ ਕਿ ਅਜਿਹੇ ਜਿਹੜੀਆਂ ਲੁਟੇਰਿਆਂ ਤੇ ਬਦਮਾਸ਼ਾਂ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਖੌਫ ਨਹੀਂ ਹੈ ਤੇ ਵੇਖੋ ਕਿਵੇਂ ਉਹਨਾਂ ਦੇ ਪਿਤਾ ਤੇ ਹਮਲਾ ਕਰ ਦਿੱਤਾ ਗਿਆ। ਉਸ ਦਾ ਕਹਿਣਾ ਹੈ ਕਿ ਪਿਤਾ ਜਦ ਸਿਵਲ ਹਸਪੀਟਲ ਪਹੁੰਚੇ ਤਾਂ ਉਹਨਾਂ ਵੱਲੋਂ ਪਰਿਵਾਰ ਨੂੰ ਫੋਨ ਕੀਤਾ ਗਿਆ। ਜਦੋਂ ਮੌਕੇ ਤੇ ਪਹੁੰਚਦੇ ਨੇ ਤਾਂ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਦੱਸ ਦਈਏ ਕਿ SHO civil line Ravinder Singh ਦਾ ਕਹਿਣਾ ਹੈ ਕਿ ਮਾਮਲੇ ਦੀ ਪੜਤਾਲ ਜਾਰੀ ਹੈ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਸ਼ਰਮਾ ਜੀ।
ਕੀ ਮਾਮਲਾ ਹੋਇਆ ਜਿਹੜੇ ਰਾਤ ਘਟਨਾ ਵਾਪਰੀ?
ਇਹ ਰਾਤ ਮੇਰੇ ਡੈਡੀ ਜੀ ਜਗਤਾਰ ਸਿੰਘ ਤੇ ਇੱਥੇ ਰੈਗੂਲਰ ਹੀ ਗਾਵਾਂ ਨੂੰ ਗੁੜ ਵਗੈਰਾ ਪਾਉਣ ਆ ਜਾਂਦੇ ਆ। ਉਹਨਾਂ ਦੇ ਮਤਲਬ ਜਿਹੇ ਸੁਬਾਹ ਹਾਲਾਤ ਸੀਗੇ, ਉਹਨਾਂ ਦੇ ਦੱਸਣ ਦੇ ਅਕੋਰਡਿੰਗ ਵੀ ਉਹਨਾਂ ਨੇ, ਚਲੋ ਲੇਡੀ ਸੀਗੇ, ਉਹਨਾਂ ਨੇ ਥੋੜਾ ਮਨਾ ਕਰਤਾ ਵੀ ਥੋੜਾ ਅੱਗੇ ਜਾ ਕੇ ਪਾਇਆ। ਤੇ ਜਦੋਂ ਅਸੀਂ ਇਸ ਜਗ੍ਹਾ ਤੇ ਆਏ ਤਾਂ ਉਹਨਾਂ ਦੇ ਅਕੋਰਡਿੰਗ ਕਿ ਸ਼ਾਇਦ ਦੋ ਜਾਣੇ ਸੀਗੇ, ਡੈਡੀ ਸਕੂਟੀ ਤੇ ਸੀ, ਉਹਨਾਂ ਤੇ ਹਮਲਾ ਕੀਤਾ ਜੀ ਤੇ ਪੈਰ ਦੀਆਂ ਲੈਫਟ ਦੀਆਂ ਜੀ ਦੋ ਉਂਗਲਾਂ ਤਾਂ ਜਮੀ ਉਤਾਰਤੀਆਂ ਜੀ ਉਹਨਾਂ ਨੇ, ਕੱਟੀਆਂ ਗਈਆਂ ਜੀ। ਐਂਡ ਇੱਕ ਫ੍ਰੈਕਚਰ ਆਈ ਹੈਂਡ ਤੇ ਵੀ ਲੈਫਟ ਤੇ, ਉਹਦੀ ਵੀ ਤਿੰਨ ਚਾਰ ਉਂਗਲ ਟੁੱਟੀਆਂ ਜੀ।
ਰੂਟੀਨ ਚ ਹੀ ਗੁੜ ਪਾਉਣ ਆਉਂਦੇ ਸੀ?
ਹਾਂਜੀ, ਰੂਟੀਨ 'ਚ।
ਕਿੰਨੇ ਵਿਅਕਤੀ ਸੀ ਉਹ?
ਉਹਨਾਂ ਦੇ ਅਕੋਰਡਿੰਗ ਸ਼ਾਇਦ ਦੋ ਸੀਗੇ ਜੀ, ਉਹ ਕਹਿ ਰਹੇ ਆ।
ਤੇ ਕੀ ਚੀਜ਼ ਨਾਲ ਹਮਲਾ ਕੀਤਾ, ਕੁਛ ਪਤਾ ਲੱਗਿਆ?
ਇਹਨਾਂ ਨੇ ਕੋਈ ਤਿੱਖਾ ਹਥਿਆਰ ਸੀ ਸ਼ਾਇਦ ਹੀ, ਕੋਈ ਕਾਪਾ ਵਗੈਰਾ, ਉਹਨਾਂ ਨੂੰ ਇੰਨਾ ਨਹੀਂ ਹੁੰਦਾ ਜੀ ਉਹਨਾਂ ਨੂੰ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਰਾਤ ਨੂੰ 8:30 ਤੋਂ 9 ਦੇ ਵਿੱਚ ਵਿੱਚ ਜੀ। ਹਾਂਜੀ।
ਤੇ ਪਤਾ ਕਿਵੇਂ ਲੱਗਿਆ ਤੁਹਾਨੂੰ?
ਡੈਡੀ ਦਾ ਫੋਨ ਆਇਆ ਉਦੋਂ ਜਦੋਂ ਸਿਵਲ ਹਸਪੀਟਲ ਸੀ, ਅਸੀਂ ਉੱਥੇ ਭੱਜ ਕੇ ਗਏ ਹਨਾ, ਤੇ ਉੱਥੇ ਹਾਲਾਤ ਸੀਗੇ ਥੋੜੇ, ਅਸੀਂ ਫਿਰ ਪ੍ਰਾਈਵੇਟ ਚ ਰੈਫਰ ਕਰਾ ਲਿਆ ਸੀਗਾ ਹਸਪੀਟਲ।
ਤੇ ਘਟਨਾਵਾਂ ਜਿਵੇਂ ਲਗਾਤਾਰ ਵਾਪਰ ਰਹੀ ਹੈ, ਜਿਵੇਂ 8:30 9 ਵਜੇ ਤੋਂ ਬਹੁਤਾ ਟਾਈਮ ਨਹੀਂ ਹੁੰਦਾ, ਕਿਵੇਂ ਦੇਖਦੇ ਹੋ ਇਸ ਹਾਲਾਤਾਂ ਨੂੰ?
ਹਾਂਜੀ। ਐਵੇਂ ਆ ਜੀ, ਦੇਖੋ ਵੀ 8:30 9 ਇੰਨਾ ਵੀ ਲੇਟ ਹੈ ਨਹੀਂਗਾ, ਤੁਸੀਂ ਦੱਸੋ ਨਾ ਵੀ ਟਾਈਮ ਤਾਂ ਹੈ ਨਹੀਂ ਵੀ ਕਿਸ ਤੋਂ ਡਰਦੇ ਆਪਾਂ ਘਰੇ ਬੈਠ ਜਾਈਏ ਜਾਂ ਕੁਝ ਵੀ ਹੈ ਨਾ, ਉਹ ਤਾਂ ਕੁਝ ਵੀ ਹੈ, ਕੰਟਰੋਲ ਹੋਵੇ ਜੇ ਪ੍ਰਸ਼ਾਸਨ ਦੇ ਹਨਾ।
ਪੁਲਿਸ ਪਹੁੰਚੀ ਮੌਕੇ ਤੇ, ਸੂਚਨਾ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਅਸੀਂ ਬਸ ਉੱਥੇ ਹਸਪੀਟਲ 'ਚ ਹੀ ਕੀਤਾ ਸੀਗਾ ਕੇਸ ਵਗੈਰਾ ਜੋ ਵੀ ਬਣਦਾ ਹਨਾ, ਉਹ ਬਣਵਾਇਆ ਸੀ, ਕਿਉਂਕਿ ਉਦੋਂ ਤੁਹਾਨੂੰ ਪਤਾ ਹੈ ਐਮਰਜੈਂਸੀ ਹੁੰਦੀ ਹੈ, ਬੰਦਾ ਮਰੀਜ਼ ਵੱਲ ਧਿਆਨ ਦਿੰਦਾ ਹੈ। ਠੀਕ ਹੈ, ਅਸੀਂ ਉਹਨਾਂ ਨੂੰ ਰੈਫਰ ਕਰਵਾਇਆ ਸੀਗਾ ਕਿਉਂਕਿ ਮੈਂ ਇਕੱਲਾ ਸੀਗਾ ਤੇ ਨਾਲ ਫਿਰ ਮੇਰੇ ਦੋਸਤ ਆਏ ਸੀਗੇ, ਚਲੋ ਉਦੋਂ ਨੂੰ ਅਸੀਂ ਲੈ ਗਏ।
ਜਿਵੇਂ ਨਾਲ ਪਾਣੀ ਦੇ ਡਿੱਗ ਆ, ਲੱਗਦਾ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਸੀ, ਜਿਵੇਂ ਇੱਧਰ ਹੈਗੇ ਬੰਦੇ ਕੋਈ ਸਿਰ 'ਚ ਵਗੈਰਾ ਜਾਂ ਹੋਰ ਕਿਤੇ।
ਹੂੰ ਹੂੰ ਹਾਂਜੀ, ਜਦੋਂ ਉਹਨਾਂ ਦੇ ਮਤਲਬ ਪੈਰ ਦੀਆਂ ਉਂਗਲਾਂ ਵੀ ਵੱਢ ਸਕਦੇ, ਹੱਥ ਵੀ, ਤਾਂ ਉਹਨਾਂ ਨੂੰ ਮਤਲਬ ਕੀ ਫਰਕ ਪੈਂਦਾ ਸੀਗਾ ਜੀ।
ਮਨਸ਼ਾ ਕੀ ਸੀ? ਤੁਸੀਂ ਕੀ ਸਮਝਦੇ ਹੋ, ਕੋਈ ਲੁੱਟ ਖੋਹ ਹੋਈ ਆ ਜਾਂ ਕੋਈ ਮੰਗ ਕੀਤੀ ਆ ਜਾਂ ਕੀ ਕਾਰਨ ਸਮਝਦੇ ਹੋ ਇਹ ਘਟਨਾ ਦਾ?
ਲੁੱਟ ਖੋਹ ਉਹ ਬਸ ਐਵੇਂ ਜੀ, ਉਹਨਾਂ ਕੋਲ ਲਿਫਾਫਾ ਸੀ ਕਾਲਾ, ਜਾਂ ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇ ਵਿੱਚ ਪੈਸੇ ਹੈ ਜਾਂ ਕੁਝ ਵੀ ਹੈ, ਉਹ ਖਿੱਚ ਰਹੇ ਸੀਗੇ।
ਅੱਛਾ।
ਜਿਵੇਂ ਡੈਡੀ ਦੇ ਅਕੋਰਡਿੰਗ ਕਹਿ ਰਹੇ ਆ ਡੈਡੀ ਹਨਾ, ਤੇ ਅਸੀਂ ਨਹੀਂ, ਮੋਬਾਈਲ ਨਹੀਂ, ਮੋਬਾਈਲ ਛੋਟਾ ਜੀ ਉਹਨਾਂ ਕੋਲ, ਕੀਪੈਡ ਵਾਲਾ ਜਿਹੜਾ ਨਾ ਪੁਰਾਣਾ।
ਮੋਬਾਈਲ ਵਗੈਰਾ ਤਾਂ ਨਹੀਂ ਖੋਇਆ? ਅੱਛਾ, ਇਹ ਲੱਗਦਾ ਵੀ ਲੁੱਟ ਖੋਹ ਦੀ ਮਨਸ਼ਾ ਨਾਲ ਹੀ ਕੀਤੀ ਵਾਰਦਾਤ ਨੂੰ ਅੰਜਾਮ ਦਿੱਤਾ ਉਹਨੇ।
ਹਾਂਜੀ, ਐਵੇਂ ਸ਼ੋਰ ਨਹੀਂ ਕਹਿ ਸਕਦੇ ਜੀ, ਹੋ ਸਕਦਾ, ਕਿਉਂਕਿ ਅਸੀਂ ਐਵੇਂ ਤਾਂ ਹੈ ਨਹੀਂ ਕੋਈ ਆਪਣਾ ਕਿਸੇ ਨਾਲ ਰੰਜਿਸ਼ ਵਗੈਰਾ।
ਜੇ ਜੇ ਤੁਸੀਂ ਸਮਝਦੇ ਹੋ ਵੀ ਲੁੱਟ ਖੋਹ ਦੀ ਸ਼ੋਰ ਨਹੀਂ, ਕਿਤੇ ਇਹ ਤਾਂ ਨਹੀਂ ਵੀ ਕੋਈ ਹੋਰ ਨਿੱਜੀ ਰੰਜਿਸ਼ ਵਾਲਾ ਹੋਵੇ?
ਨਿੱਜੀ ਵਾਲਾ ਤਾਂ ਹੈ ਹੀ ਨਹੀਂ, ਤੁਹਾਨੂੰ ਪਤਾ ਹੈ ਵੀ ਅਸੀਂ ਇਹ ਡੈਡੀ ਵੀ ਹੈ ਨਾ ਸਰਕਾਰੀ ਆਫੀਸਰ ਹੈ, ਐਵੇਂ ਨਹੀਂ ਹੈਗਾ ਵੀ ਕਿਸੇ ਨਾਲ ਲੜਾਈ ਝਗੜੇ ਰਹਿੰਦੇ।
ਰਿਟਾਇਰਡ ਨੇ ਕਿ ਔਨ ਡਿਊਟੀ ਨੇ?
ਬਸ ਰਿਟਾਇਰ ਅਗਲੇ ਸਾਲ ਹੋ ਜਾਣਾ ਜੀ।
ਕਿਹੜੇ ਡਿਪਾਰਟਮੈਂਟ ਤੋਂ?
ਪਸ਼ੂ ਪਾਲਣ ਵਿਭਾਗ ਬਠਿੰਡਾ 'ਚ ਹੀ ਹੈ।
ਤੇ ਕਿਹੜੇ ਇਲਾਕੇ ਦੀ ਘਟਨਾ, ਕਿਹੜੀ ਜਗ੍ਹਾ ਤੋਂ ਹੋਈ ਹੈ?
ਇਹ ਜੀ ਆਪਣਾ ਜਦੋਂ ਮਾਡਲ ਟਾਊਨ ਫੇਸ 1 ਗੁਰਦੁਆਰਾ ਸਾਹਿਬ ਤੋਂ ਆਉਂਦੇ ਆਪਾਂ ਇੱਧਰ ਨੂੰ ਕੈਂਟ ਰੋਡ ਨੂੰ, ਆਪਣਾ ਵਾਟਰ ਵਰਕਸ ਵਾਲਾ ਆਫਿਸ ਟੱਪ ਕੇ ਜੀ ਜਮਾ ਕਾਰਨਰ ਤੇ ਹੈ ਜੀ।
ਇਹ ਸਾਨੂੰ ਸਵੇਰੇ ਇੱਕ ਕੋਸਮੋ ਹਸਪੀਟਲ ਚੋਂ ਰੁਕਾ ਪ੍ਰਾਪਤ ਹੋਇਆ ਤੇ ਕੋਈ ਆਪਣੇ ਜਗਤਾਰ ਸਿੰਘ ਸਨ of Ram Pratap, ਉਮਰ ਕਰੀਬ 58 ਸਾਲ, ਜਿਹੜੇ ਕਿ ਪਸ਼ੂ ਪਾਲਣ ਵਿਭਾਗ ਵਿੱਚ ਨੌਕਰੀ ਕਰਦੇ ਨੇ, ਤੇ ਉਹਨਾਂ ਤੇ ਹਮਲਾ ਹੋਇਆ ਰਾਤੀ। ਕੋਈ ਲੁੱਟ ਖੋਹ ਵਾਲਾ ਤਾਂ ਕੋਈ ਹਾਲੇ ਤੱਕ ਕੋਈ ਐਂਗਲ ਲੱਗ ਨਹੀਂ ਰਿਹਾ ਸਾਨੂੰ, ਤੇ ਬਾਕੀ ਤਫਤੀਸ਼ ਜਾਰੀ ਹੈ। ਸਾਡੇ ਐਸਏ ਪ੍ਰੀਤਮ ਸਿੰਘ ਉਹ ਬਿਆਨ ਲਿਖਣ ਜਾ ਰਹੇ ਨੇ, ਜਿਹੜੀ ਬਣਦੀ ਕਾਰਵਾਈ ਹੈਗੀ ਹੈ ਉਹ ਅਸੀਂ ਕਰਾਂਗੇ। ਉਹਨਾਂ ਦੇ ਦੱਸਣ ਮੁਤਾਬਕ ਦੋ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਤੇ ਹਮਲਾ ਕਰਕੇ ਚਲੇ ਗਏ।
ਕਿਸ ਹਾਲਤ 'ਚ ਹੈ ਜਿਹੜਾ ਪੀੜਤ ਹੈ, ਕਿਸ ਹਾਲਤ 'ਚ ਹੈ?
ਉਹਦੀ ਹਾਲਤ ਠੀਕ ਹੈ ਜੀ, ਉਹਦੇ ਪੈਰ 'ਤੇ ਸੱਟ ਲੱਗੀ ਹੈ ਤੇ ਸਾਨੂੰ ਜਿਵੇਂ ਤੁਹਾਨੂੰ ਦੱਸਿਆ ਵੀ ਇਨਫੋਰਮੇਸ਼ਨ ਸਵੇਰੇ ਆਈ ਹੈ ਤੇ ਆਪਣੇ ਏਐਸਆਈ ਸਾਹਿਬ ਜਾ ਰਹੇ ਨੇ, ਜੋ ਵੀ ਬਿਆਨ ਦੇ ਵਿੱਚ ਲਿਖਾਉਣਗੇ ਬਣਦੀ ਕਾਰਵਾਈ ਕੀਤੀ ਜਾਊ।
ਸਰ, ਕਾਰਨ ਕੀ ਰਿਹਾ ਹੈਗਾ ਜੀ, ਕਿਉਂ ਐਡਾ ਵੱਡਾ ਜਿਹੜਾ ਜੀ?
ਇਹ ਤਫਤੀਸ਼ ਦਾ ਹਿੱਸਾ ਜੀ, ਹਾਲੇ ਜਾ ਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਵੀ ਕੀ ਗੱਲਬਾਤ ਹੈ।
ਉਮਰ
ਕੁਝ ਪਤਾ ਲੱਗਿਆ ਜੀ ਕਿਸ ਤੇ ਸੀਗੇ ਤੇ ਕਿੰਨੇ ਕੁ ਜਾਣੇ?
ਨਹੀਂ, ਹਾਲੇ ਤੱਕ ਸਿਰਫ ਇਹੀ ਹੈ, ਹਾਲੇ ਤੱਕ ਤਾਂ ਉਹਨਾਂ ਦਾ ਬਿਆਨ ਵੀ ਨਹੀਂ ਲਿਖਿਆ ਗਿਆ। ਤੁਹਾਨੂੰ ਦੱਸਿਆ ਵੀ ਰੁਕਾ ਹੀ ਹਾਲੇ ਸਾਨੂੰ ਹੁਣ ਪ੍ਰਾਪਤ ਹੋਇਆ ਇਨਫੋਰਮੇਸ਼ਨ ਜਿਹੜੀ ਹੁੰਦੀ ਹੈ। ਤੇ ਦੋ ਬੰਦੇ ਆ, ਇੰਨਾ ਪਤਾ ਲੱਗਿਆ ਦੋ ਬੰਦੇ ਨੇ ਹਮਲਾ ਕੀਤਾ।
ਉਮਰ ਕਿੰਨੀ ਹੈ?
ਉਹ ਇਹ ਪਸ਼ੂ ਪਾਲਣ ਵਿਭਾਗ ਵਿੱਚ ਲੱਗੇ ਨੇ, 57 ਕੁ ਸਾਲ ਉਮਰ ਹੈ ਇਹਨਾਂ ਦੀ।
ਉਮਰ ਕਿੰਨੀ, ਕੀ ਕੰਮ ਕਰਦਾ ਜੀ ਮੁੰਡਾ?
ਤੇ ਇਹ ਰਿੰਗ ਰੋਡ ਆ ਜਿਹੜਾ, ਉਧਰ ਰਾਤੀ ਗਊਆਂ ਨੂੰ ਕੋਈ ਗੁੜ ਜਾਂ ਚਾਰਾ ਪਾਉਣ ਗਏ ਸੀ, ਉੱਥੇ ਇਹਨਾਂ ਤੇ ਹਮਲਾ ਕਰ ਦਿੱਤਾ।